Jan Hetaishi, TRP नहीं, भरोसा आपका।
ਰਵਿੰਦਰ ਜੀ ਨੂੰ ਕਿਹਾ, ਉਹ ਕਹਿੰਦੇ ਮੇਰੇ ਤੇ ਤਾਂ ਆਪ ਤੇ ਪ੍ਰੈਸ਼ਰ ਹੈ। ਕਹਿੰਦਾ ਮੈਂ ਕੀ ਕਰਾਂ ਦੱਸੋ? ਕਹਿੰਦਾ ਤੁਸੀਂ ਉੱਪਰ ਜਾਓ, ਡੀਸੀਪੀ ਕੋਲ ਜਾਓ, ਸੀਪੀ ਕੋਲ ਜਾਓ, ਕਹਿੰਦੇ ਉਹਨਾਂ ਨੂੰ ਕਹੋ, ਮੈਨੂੰ ਨਾ ਕਹੋ। ਕਹਿੰਦੇ ਜੀ ਮੈਨੂੰ ਦੇਖਦੇ ਉਹ ਵੀ ਚਲੇ ਗਏ ਜੀ ਰਵਿੰਦਰ ਜੀ। ਹੁਣ ਇੱਥੇ ਚੌਂਕੀ 'ਚ ਕੋਈ ਨਹੀਂ ਹੈ ਜੀ। ਦੱਸੋ ਅਸੀਂ ਕੀ ਕਰੀਏ, ਕਿੱਥੇ ਜਾਈਏ, ਸਾਨੂੰ ਦੱਸ ਦਿਓ। ਲੋਧੀ ਕਲੱਬ ਕੋਲ ਜਿਹੜਾ 789 ਗਜ ਪਲਾਟ 'ਚ ਜਿਹੜਾ ਕਬਜ਼ਾ ਹੋ ਰਿਹਾ, ਉੱਥੇ ਜੇਸੀਬੀ ਲੱਗੀ ਹੈ, ਅਸੀਂ ਸਾਰਾ ਕੁਝ ਦੱਸਿਆ ਹੋਇਆ, ਪਰ ਕੋਈ ਸੁਣ ਨਹੀਂ ਰਿਹਾ ਜਨਾਬ।
ਅਸੀਂ ਲੋਅਰ ਕੋਰਟ 'ਚ ਵੀ ਸਟੇ ਲਿਆ ਸੀ ਇੱਥੋਂ, ਇਹਦੇ 'ਤੇ ਕੇਸ ਵੀ ਕੀਤਾ ਸੀ ਜਦੋਂ ਇਹਨੇ ਸਾਡੀ ਜਗ੍ਹਾ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ 2020 'ਚ। ਉਸ ਆਰਡਰ ਦੇ ਖਿਲਾਫ ਇਹਨੇ ਹਾਈ ਕੋਰਟ ਗਿਆ ਸੀ। ਮਾਨਯੋਗ ਹਾਈ ਕੋਰਟ ਨੇ ਵੀ ਸਟੇਟਸ ਕੋ ਕਰਤਾ ਸੀ। ਸਟੇਟਸ ਕੋ ਜੋ ਅੱਜ ਤੱਕ ਲਾਗੂ ਹੈ, ਇਹਦੇ ਹੋਣ ਦੇ ਬਾਵਜੂਦ ਵੀ ਇਹਨੇ ਇਹ ਭੰਨਤੋੜ ਕੀਤੀ ਹੈ ਤੇ ਇਹਨੇ ਕੋਈ ਅਦਾਲਤ ਦੇ ਹੁਕਮਾਂ ਦੀ ਪਰਵਾਹ ਨਹੀਂ ਕੀਤੀ। ਸਾਨੂੰ ਮਾਨਯੋਗ ਹਾਈ ਕੋਰਟ 'ਤੇ ਵੀ ਇਤਬਾਰ ਹੈ ਜੀ। ਅਸੀਂ ਉਹਨਾਂ ਦੇ ਕੰਟੈਂਪਟ ਫਾਈਲ ਵੀ ਕੀਤੀ ਹੈ, ਅੱਗੋਂ ਵੀ ਅਸੀਂ ਕੰਟੈਂਪਟ ਫਾਈਲ ਫਿਰ ਵੀ ਕਰਾਂਗੇ। ਔਰ ਇਹ ਪੁਲਿਸ ਇਹਨਾਂ ਦੇ ਪਰਚਾ ਦੇਗੀ, ਉਸ ਤੋਂ ਬਾਅਦ ਅਸੀਂ ਹਾਈ ਕੋਰਟ ਜਾਵਾਂਗੇ। ਅਮਿਤ ਬਸੰਤ ਵਾਲਾ ਜਿਹੜਾ ਮਾਲਕ ਹੈ, ਹਾਂਜੀ, ਇਹ ਕ੍ਰਿਮੀਨਲ ਮਾਈਂਡ ਬੰਦਾ ਹੈ। ਹਾਂਜੀ। ਇਹਨਾਂ ਦਾ ਕੰਮ ਲੋਕਾਂ ਦੇ ਉੱਤੇ ਕਬਜ਼ੇ ਕਰਨ ਦਾ, ਹਾਂਜੀ, ਜ਼ਮੀਨਾਂ ਨੂੰ ਕਬਜ਼ੇ ਕਰਨ ਦਾ ਹੈਬਚੁਅਲ ਹੈ। ਇਹਦੇ ਤੋਂ 29 FIR ਪਹਿਲਾਂ ਹੋਈਆਂ, ਹੋ ਚੁੱਕੀਆਂ ਨੇ।
ਅੱਛਾ, ਇਹ ਤੁਹਾਡੇ ਵੱਲੋਂ ਹੋਈਆਂ ਕਿ ਕਿੱਦਾਂ ਅਲੱਗ-ਅਲੱਗ?
ਨਹੀਂ, ਨਹੀਂ, ਅਲੱਗ-ਅਲੱਗ ਬੰਦਿਆਂ ਦੇ ਨਾਲ ਜੀ।
ਅੱਛਾ ਜੀ।
ਮੇਰੇ ਵੱਲੋਂ ਵੀ ਹੋਈਆਂ ਨੇ, ਮੈਂ ਚਾਰ FIR ਇਹਦੇ ਤੇ ਕਰਾਈਆਂ ਨੇ। ਪਹਿਲੀ FIR 2020 'ਚ ਹੋਈ ਹੈ, 9 ਨੰਬਰ। ਦੂਜੀ FIR ਇਹਦੇ ਤੇ ਹੋਈ ਹੈ 107 ਨੰਬਰ 2024 'ਚ। ਹਾਂ। ਫਿਰ 2024 'ਚ ਇਹਦੇ ਤੇ 535 ਨੰਬਰ ਹੋਈ ਹੈ। ਫਿਰ 2025 'ਚ ਇਹਦੇ ਤੇ 84 ਨੰਬਰ FIR ਹੋਈ ਹੈ।
ਅੱਛਾ ਜੀ।
ਚਾਰ FIR ਹੋਈਆਂ ਨੇ। 2/7/25 ਨੂੰ ਇਹਨੇ ਫਿਰ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, JCB ਲਿਆਂਦੀਆਂ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਪੁਲਿਸ ਪ੍ਰਸ਼ਾਸਨ ਸਾਰਿਆਂ ਨੂੰ ਮੇਲਾਂ ਭੇਜੀਆਂ, ਮੇਲ ਰਾਹੀਂ ਸਾਰਾ ਕੁਝ ਦੱਸਿਆ। ਫਿਰ CP ਸਾਹਿਬ ਨੂੰ ਮਿਲੇ, ਉਹਨਾਂ ਨੇ ਸਾਨੂੰ ਪੂਰਾ ਯਕੀਨ ਦਿਵਾਇਆ ਕਿ ਤੁਹਾਡੀ FIR ਕੱਟਾਂਗੇ ਤੇ ਤੁਹਾਨੂੰ ਇਨਸਾਫ ਮਿਲੇਗਾ। ਹਾਂਜੀ। ਤੇ ਮੈਨੂੰ ਪੂਰੀ ਉਮੀਦ ਹੈ ਸਾਨੂੰ ਇਨਸਾਫ ਮਿਲੇਗਾ। ਅਗਰ ਸਾਨੂੰ ਪੁਲਿਸ ਇਨਸਾਫ ਨਹੀਂ ਦਿੰਦੀ, ਫਿਰ ਅਸੀਂ ਹਾਈ ਕੋਰਟ ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ।
ਅੱਛਾ ਜੀ।
ਪਰ ਮੈਨੂੰ ਉਹਨਾਂ ਭਰੋਸਾ ਦਿਵਾਇਆ ਵੀ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ।
ਇਕੱਲੇ ਤੁਹਾਡੇ ਨਾਲ ਹੀ ਫਰਾਡ ਹੋਇਆ ਕਿ ਹੋਰਾਂ ਨਾਲ ਵੀ?
ਨਹੀਂ, ਨਹੀਂ, ਇਹਨਾਂ ਬੜੇ ਬੰਦਿਆਂ ਨਾਲ ਫਰਾਡ ਕੀਤਾ ਜੀ। ਹਾਂਜੀ। ਹੁਣ ਇਹਦੇ ਤੇ ਦੋ FIR ਇਹਨੇ ਹੋਰ ਹੋਈਆਂ ਨੇ, ਇੱਕ 7/7/25 ਨੂੰ, ਇੱਕ 16/7/25 ਨੂੰ।
ਅੱਛਾ ਜੀ।
7/7/25 ਨੂੰ, 7/7/25 ਨੂੰ ਇਹਨੇ 25 ਏਕੜ ਜ਼ਮੀਨ ਤੇ ਇਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਹਾਂਜੀ। 16/7/25 ਨੂੰ, 2/7/25 ਨੂੰ ਸਾਡੇ ਨਾਲ। ਇਹ ਹੈਬਚੁਅਲ ਹੋ ਚੁੱਕਾ ਹੈ ਕ੍ਰਾਈਮ ਕਰਨ ਦੇ। ਇਹਨਾਂ ਕੋਲ ਗੁੰਡੇ ਪਾਲੇ ਹੋਏ ਨੇ, ਗੁੰਡੇ ਪਾਲ ਕੇ ਗੁੰਡਿਆਂ ਨੂੰ ਪੈਸੇ ਦਿੰਦਾ ਹੈ। ਇਹ ਇੱਕ FIR 'ਚ ਅੱਗੇ ਸਾਡੇ ਅੰਦਰ ਵੀ ਹੋਇਆ, ਹਫ਼ਤਾ ਅੰਦਰ ਰਹਿ ਕੇ ਆਇਆ, 9 ਨੰਬਰ FIR। ਉਦੋਂ ਦੀ ਅਰੈਸਟ ਪਈ ਹੈ। ਉਦੋਂ ਵੀ ਇਹਨੇ 80,000 ਰੁਪਇਆ ਕਿਸੇ ਨੂੰ ਦਿੱਤਾ ਸੀ। ਅੱਛਾ। ਬਲਬੀਰ ਸਿੰਘ ਜਿਹੜਾ ਆਈਓ ਏ, ਇਨਵੈਸਟੀਗੇਸ਼ਨ ਆਫਿਸਰ, ਉਹ ਇਹਦੀ ਇਨਕੁਆਇਰੀ ਕਰ ਰਿਹਾ ਸੀ ਤੇ ਉਹਨੇ ਇਹਨੂੰ ਦੱਸਿਆ ਵੀ 80,000 ਰੁਪਏ ਦਿੱਤਾ। ਇਹ ਸਾਰਾ ਕੁਝ ਪੁਲਿਸ ਦੇ ਰਿਕਾਰਡ ਵਿੱਚ ਹੈ। ਇਹ ਕ੍ਰਿਮੀਨਲ ਬੰਦਾ ਹੈ, ਬੰਦੇ ਨੇ ਪਾਲੇ ਹੋਏ ਨੇ, ਗੁੰਡੇ ਪਾਲ ਕੇ ਰੱਖਦਾ ਹੈ। ਗੁੰਡੇ ਪਾਲ ਕੇ ਕਬਜ਼ੇ ਕਰਨ ਦੀ ਇਹਦੀ ਸ਼ੁਰੂ ਤੋਂ ਹੀ ਮਾੜੀ ਅੱਖ ਹੈ। ਹਰ ਜਿਹੜੀ ਚੀਜ਼ ਦੇਖਦਾ ਇਹਦਾ ਹੁੰਦਾ ਮੈਂ ਹੜੱਪ ਲਵਾਂ। ਇੰਨਾ ਪੈਸਾ ਇਹਨੂੰ ਭਗਵਾਨ ਨੇ ਦਿੱਤਾ, ਅਜੇ ਇਹਨੂੰ ਰੱਜ ਨਹੀਂ, ਭੁੱਖ ਇਹਨੂੰ ਅਜੇ ਵੀ ਟੱਪੀ ਜਾਂਦੀ।
ਹਾਂਜੀ, ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਜੀ ਵੀ ਇੱਦਾਂ ਦੇ ਬੰਦਿਆਂ ਨੂੰ ਚੰਗੀ ਤਰ੍ਹਾਂ ਨਕੇਲ ਪਾ ਕੇ ਨੱਥ ਪਾਈ ਜਾਵੇ, ਕਿਉਂਕਿ ਕਿਸੇ ਦੀ ਜਾਨ ਮਾਲ ਦੀ ਹਿਫਾਜ਼ਤ ਕੀਤੀ ਜਾਵੇ ਤੇ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ। ਤੇ ਤਾਂ ਕਰਕੇ ਮੈਨੂੰ ਸੀਪੀ ਸਾਹਿਬ ਨੇ ਵੀ ਇਹ ਭਰੋਸਾ ਦਵਾਇਆ ਸੀ ਜਦੋਂ ਮੈਂ ਗਿਆ ਵੀ ਕਹਿੰਦੇ ਸੀ FIR ਕੱਟਾਂਗੇ, ਪਰ ਇਹਦਾ ਕੰਮ ਹੀ ਹੁਣ ਹੋਰ ਦਾ ਹੋਰ ਹੋ ਗਿਆ। ਜਿਹੜੀ ਇਹਨੇ ਅੱਜ ਫਿਰੌਤੀ ਦਿੱਤੀ ਹੈ, ਸੁਪਾਰੀ ਦਿੱਤੀ ਹੈ, ਇਸ ਗੱਲ ਦਾ ਸੁਣ ਕੇ ਹੀ ਅਸੀਂ ਤਾਂ ਹੈਰਾਨ ਹੋ ਗਏ ਹਾਂ ਵੀ ਐਡਾ ਕ੍ਰਿਮੀਨਲ ਬੰਦਾ ਹੈ, ਐਡੇ ਗੁੰਡੇ ਪਾਲ ਕੇ ਰੱਖੇ ਨੇ, ਇਹਦੇ ਲੋਕਾਂ ਦੀ ਜਾਨ ਬਾਹਰ।
ਇਹਨੂੰ ਕਿੱਦਾਂ ਦੇਖਦੇ ਹੋ ਫਿਰ ਤੁਸੀਂ?
ਐਸਾ ਕਿਸ ਤਰ੍ਹਾਂ ਦੇਖ ਸਕਦੇ ਹੋ? ਤੁਸੀਂ ਦੱਸੋ, ਇਹਨਾਂ ਕਲੋਨੀ ਵਾਲੇ ਤਾਂ ਪਰੇਸ਼ਾਨ ਨੇ। ਕਲੋਨੀ ਦੇ ਵਿੱਚ ਇਹਨਾਂ ਦੇ 200-200 ਬੰਦੇ, 500-500 ਬੰਦੇ ਨਾਅਰੇ ਲਾਉਂਦੇ ਨੇ, ਬਿਜਲੀ ਚੋਰ ਹੈ ਜੀ, ਪਾਣੀ ਚੋਰ ਹੈ, ਲੋਕਾਂ ਨੂੰ ਮੁਹੱਈਆ ਨਹੀਂ ਕਰਦਾ, ਟਰਾਂਸਫਾਰਮਰ ਉਹ ਚੋਰੀ ਕਰਦਾ ਹੈ, ਗਲਾਡਾ ਦੇ ਇਹਦੇ ਤੇ ਪਰਚੇ ਨੇ, ਕਈ ਇਹਦੇ ਤੇ ਪਰਚੇ ਨੇ, ਪਰ ਇਹਦੀ ਕੰਨ ਤੇ ਜੂੰ ਨਹੀਂ ਸਰਕਦੀ।
ਆਈਡੀਆ ਕਿੰਨੇ ਕੁ ਹੋਣਗੇ ਪਰਚੇ?
ਪਰਚੇ 30 ਪਰਚੇ ਦੀ ਮੈਂ ਤੁਹਾਨੂੰ ਲਿਸਟ ਦੇ ਦਿੱਤੀ ਹੈ ਜੀ।
ਅੱਛਾ ਜੀ।
ਬਾਕੀ ਪਰਚੇ ਹੋਰ ਵੀ ਬੜੇ ਨੇ।
ਅੱਛਾ ਜੀ।
ਇਹ ਤਿੰਨ ਪਰਚੇ ਤਾਂ ਹੁਣ ਹੋਏ ਨੇ ਜੀ ਇਸ ਮਹੀਨੇ ਦੇ ਵਿੱਚ।
ਠੀਕ ਹੈ ਜੀ। ਤੇ ਅੱਜ ਜਿੱਦਾਂ ਉਹਨਾਂ ਤੇ ਹੋਇਆ ਤੇ ਅੱਜ ਦਾ ਕਿੱਦਾਂ ਤੁਸੀਂ ਦੇਖਦੇ ਹੋ ਵੀ?
ਅੱਜ ਤਾਂ ਤੁਸੀਂ ਇਹਨਾਂ ਕਮਾਲ ਹੀ ਕਰਤੀ। ਉਹ ਬੰਦੇ ਦੀ ਮਾਲ ਜਾਨ ਨੂੰ, ਜਾਨੋਂ ਮਾਰ ਸਕਦਾ ਸੀ ਬੰਦਾ। ਜਿਹਨੂੰ ਸੁਪਾਰੀ ਦਿੱਤੀ ਹੈ, ਇੱਕ ਬੰਦੇ ਨੂੰ ਸੁਪਾਰੀ ਦਿੱਤੀ ਇਹਨੇ 3 ਲੱਖ ਰੁਪਇਆ, ਉਹ ਬੰਦਾ ਮਰ ਸਕਦਾ ਸੀ। ਉਹਦੇ ਪੱਲੇ ਕੀ ਸੀ ਜੀ? ਆਮ ਬੰਦਾ ਕੀ ਕਰ ਸਕਦਾ? ਇਹ ਤਾਂ ਪੁਲਿਸ ਪ੍ਰਸ਼ਾਸਨ ਨੇ ਆਪਣਾ ਕਰਕੇ ਉਹਨੂੰ ਪਕੜ ਜਕੜ ਲਿਆ ਤੇ ਮੌਕੇ ਤੇ ਪਕੜ ਲਿਆ। ਜੇ ਮੌਕੇ ਤੇ ਨਾ ਪਕੜਦੇ ਤਾਂ ਕੋਈ ਨਾ ਕੋਈ ਵਾਰਦਾਤ ਹੋ।
ਤੇ ਦਹਿਸ਼ਤ ਦਾ ਮਾਹੌਲ ਸੀ।
ਹਾਂਜੀ।
ਦਹਿਸ਼ਤ ਦਾ ਮਾਹੌਲ ਬਣ ਜਾਣਾ ਸੀ।
ਦਹਿਸ਼ਤ ਦਾ ਮਾਹੌਲ ਪੂਰਾ ਜੀ, ਅੱਜ ਵੀ ਮਾਹੌਲ ਪੂਰਾ ਹੈ। ਲੋਕੀ ਡਰ ਗਏ ਵੀ ਇੱਦਾਂ ਦੇ ਬੰਦਿਆਂ ਦੇ ਨਾਲ ਜਾਨ ਮਾਲ ਦੀ ਹਿਫਾਜ਼ਤ ਕਿੱਦਾਂ ਕੀਤੀ ਜਾਵੇ ਇੱਦਾਂ ਦੇ ਬੰਦਿਆਂ ਨਾਲ। ਅਸੀਂ ਦੇਖੋ ਰਜਿਸਟਰੀ ਕਰਾਈ ਹੈ, ਐਗਰੀਮੈਂਟ ਹੈ ਸਾਡੇ ਕੋਲ, ਫੁੱਲ ਐਂਡ ਫਾਈਨਲ ਰਜਿਸਟਰੀ, ਸਾਰਾ ਕੁਛ ਸਾਡੇ ਕੋਲ ਡਾਕੂਮੈਂਟ। ਫਿਰ ਇਹਦੀ ਅੱਖ ਮਾੜੀ ਹੈ, ਇਹਦੀ ਨਾਲ ਲੱਗਦੀ ਜ਼ਮੀਨ ਹੈ, ਉਹ ਆਪਣੀ ਜ਼ਮੀਨ ਨਾਲ ਲੜਾਉਣਾ ਚਾਹੁੰਦਾ। ਕਾਰਾਂ ਚੋਰੀ ਕੀਤੀਆਂ ਸਾਡੀਆਂ, ਉਹ ਵੀ ਥਾਣੇ ਖੜ੍ਹੀਆਂ ਨੇ। ਅੱਜ ਤੱਕ ਪੂਰਾ ਪੁਲਿਸ ਕੋਲ ਰਿਕਾਰਡ, ਔਰ ਹਰ ਵਾਰੀ ਪੁਲਿਸ ਨੇ FIR ਦਰਜ ਕੀਤੀ ਹੈ, ਅੰਦਰ ਵੀ ਕੀਤਾ। ਐਤਕੀ ਪੁਲਿਸ ਨੇ FIR ਦਰਜ ਨਹੀਂ। ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ, ਉਹਨਾਂ ਸਾਨੂੰ ਭਰੋਸਾ ਦਵਾਇਆ ਤੁਹਾਡੀ FIR ਜ਼ਰੂਰ ਹੋਏਗੀ, ਤੇ ਅਸੀਂ ਉਮੀਦ ਕਰਦੇ ਹਾਂ ਵੀ ਹੋਏਗੀ, ਨਹੀਂ ਹੋਏਗੀ ਤਾਂ ਅਸੀਂ ਹਾਈ ਕੋਰਟ ਦਾ ਦਰਵਾਜ਼ਾ।
ਹਾਈ ਕੋਰਟ ਜਾਵਾਂਗੇ। ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਇੱਦਾਂ ਦੇ ਬੰਦੇ ਮਾੜੇ ਅਨਸਰ ਨੇ, ਗੁੰਡਾ ਅਨਸਰ ਨੇ, ਸ਼ਹਿਰ 'ਚ ਮਾਹੌਲ ਖਰਾਬ ਕਰਦੇ ਨੇ, ਉਹਨਾਂ ਉੱਤੇ ਨੱਥ ਪਾਈ ਜਾਵੇ ਤੇ ਉਹਨਾਂ ਤੋਂ ਕੰਟਰੋਲ ਕੀਤਾ ਜਾਵੇ। ਇੱਦਾਂ ਦੇ ਬੰਦਿਆਂ ਦਾ ਜਿਹੜਾ ਲੋਕਾਂ ਦੇ ਉੱਤੇ ਖੌਫ ਹੈ, ਉਹ ਆਪਣੀ ਆਰਾਮ ਦੀ ਜ਼ਿੰਦਗੀ ਜੀ ਸਕਣ।